ਬਾਬਾ ਸਾਹਿਬ ਜੀ ਦੀ ਬੇਅਦਬੀ ਦਾ ਮਾਮਲਾ, ਬਾਬਾ ਸਾਹਿਬ ਜੀ ਦੇ ਸਟੈਚੂ ਨਾਲ ਕੀਤੀ ਗਈ ਛੇੜਖਾਨੀ, ਸੀ ਸੀ ਟੀ ਵੀ ਫੁਟੇਜ ਆਈ ਸਾਹਮਣੇ। ਅੱਜ ਤਾਜ਼ਾ ਮਾਮਲਾ ਸਾਹਮਣੇ ਆਇਆ ਸ਼ਹਿਰ ਫਿਲੌਰ ਦੇ ਪਿੰਡ ਨੰਗਲ ਦਾ, ਜਿੱਥੇ ਕਿ ਇੱਕ ਸ਼ਰਾਰਤੀ ਅਨਸਰ ਵੱਲੋਂ ਬਾਬਾ ਸਾਹਿਬ ਜੀ ਦੀ ਸਟੈਚੂ ਨਾਲ ਬੇਅਦਬੀ ਕਰਦੇ ਹੋਏ ਸੀਸੀਟੀਵੀ ਫੁਟੇਜ ਵਿੱਚ ਕੈਦ ਹੋਇਆ ਨਜ਼ਰ ਆ ਰਿਹਾ ਹੈ, ਜਿਸ ਵਿਅਕਤੀ ਨੇ ਸਫੇਦ ਰੰਗ ਦਾ ਕੱਪੜੇ ਨਾਲ ਮੂੰਹ ਢਕਿਆ ਹੋਇਆ ਹੈ ਅਤੇ ਬਾਅਦ ਵਿੱਚ ਕਾਲੇ ਰੰਗ ਦੀ ਸਪਰੇਅ ਨਾਲ ਸਟੈਚੂ ਦੀ ਬੇਅਦਬੀ ਕਰਦਾ ਨਜ਼ਰ ਆਇਆ। ਅਤੇ ਦੂਜੇ ਪਾਸੇ ਜ਼ਿਕਰਯੋਗ ਗੱਲ ਇਹ ਹੈ ਕਿ ਸਰਕਾਰੀ ਸਕੂਲ ਦੀ ਦੀਵਾਰ ਉੱਤੇ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਅਤੇ ਸ਼ਰਾਰਤੀ ਅਨਸਰ ਵੱਲੋਂ ਵੀਡੀਓ ਨੂੰ ਬਣਾ ਕੇ ਗੁਰਪਤਵੰਤ ਵੱਲੋਂ ਵੱਲੋਂ ਸੋਸ਼ਲ ਮੀਡੀਆ ਤੇ ਅਪਡੇਟ ਕੀਤਾ ਗਿਆ ਅਤੇ ਵੱਖ ਵੱਖ ਗੁਰੂ ਰਵਿਦਾਸ ਸਭਾਵਾਂ ਵੱਲੋਂ ਮੌਕੇ ਤੇ ਪਹੁੰਚ ਕੇ ਇਸ ਬੇਅਦਬੀ ਦੀ ਕੀਤੀ ਨਿੰਦਿਆ ਅਤੇ ਮਨਾਂ ਵਿੱਚ ਬਹੁਤ ਜ਼ਿਆਦਾ ਰੋਸ ਪ੍ਰਦਰਸ਼ਨ ਕੀਤਾ। ਅਤੇ ਦੂਜੇ ਪਾਸੇ ਉੱਚ ਅਧਿਕਾਰੀਆਂ ਵੱਲੋਂ ਰਵਿਦਾਸ ਸਭਾਵਾਂ ਨੂੰ ਵਿਸ਼ਵਾਸ ਦਿਵਾਉਂਦੇ ਹੋਏ ਦੱਸਿਆ ਕਿ ਜਲਦ ਤੋਂ ਜਲਦ ਸ਼ਰਾਰਤੀ ਅਨਸਰ ਨੂੰ ਫੜ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਫਿਲੌਰ ਹਲਕਾ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਕਠੋਰ ਸ਼ਬਦ ਬੋਲ ਕੇ ਸ਼ਰਾਰਤੀ ਅਨਸਰ ਅਤੇ ਗੁਰਪਤਵੰਤ ਪੰਨੂ ਦੀ ਸਖਤ ਨਿੰਦਿਆ ਕੀਤੀ। ਅਤੇ ਦੂਜੇ ਪਾਸੇ ਪ੍ਰਧਾਨ ਰਾਜਾ ਸੰਧੂ, ਜਨਰਲ ਸੈਕਟਰੀ ਤਾਰਾ ਚੰਦ, ਸਾਬਕਾ ਸਰਪੰਚ ਖੁਸ਼ੀ ਰਾਮ ਅਤੇ ਅੰਮ੍ਰਿਤ ਭੌਂਸਲੇ ਅਤੇ ਨਿੰਦਿਆ ਕਰਦੇ ਹੋਏ ਅੱਜ ਸ਼ਾਮ ਕਰੀਬ ਪੰਜ ਵਜੇ ਵਿਸ਼ੇਸ਼ ਮੀਟਿੰਗ ਤਿੱਥ ਕੀਤੀ ਹੈ ਅਤੇ ਭਾਈਚਾਰੇ ਨੂੰ ਯਕੀਨ ਦਿਵਾਇਆ ਹੈ ਕਿ ਜਲਦ ਤੋਂ ਜਲਦ ਸ਼ਰਾਰਤੀ ਅਨਸਰ ਨੂੰ ਫੜ ਕੇ ਸਲਾਖਾਂ ਪਿੱਛੇ ਭੇਜਿਆ ਜਾਵੇਗਾ। ਕੈਮਰਾਮੈਨ ਵਿਜੈਮਾਨ, ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਪਾਣੀ ਨਾ ਕੀਤਾ, ਸਰਫ ਨਾ ਕੀਤਾ, ਕਾਹਨਾ ਕੀਤਾ, ਫਿਰ ਇਹ ਵੀ ਬੇਅਦਬੀ ਹੈ।
ਦੋ ਚੀਜ਼ਾਂ।
ਜਿਹੜਾ ਜਿਹੜਾ ਇੱਕ ਪਹਿਲਾਂ ਕਸੂਰਵਾਰ ਹੈ, ਫਿਰ ਦੂਜੇ ਵਾਲੇ
ਮੈਂ ਤੁਹਾਨੂੰ ਪਹਿਲਾਂ ਕਸੂਰਵਾਰ ਦੀ ਗੱਲ ਦੱਸਾਂ ਕਿ ਜਿਹੜਾ ਕਾਨੂੰਨ ਅਨੁਸਾਰ ਜਿਹੜੀ ਗੱਲ ਹੋਈ ਹੈ ਤੇ ਬੰਦਿਆਂ ਨੇ ਕਿਹਨੇ ਕੀਤਾ ਵਾ, ਕਿਉਂ ਕੀਤਾ, ਇੱਥੇ ਆ ਕੇ ਉਥੋਂ।
ਮੈਂ ਕਿਹਾ ਫੋਰੈਂਸਿਕ ਟੀਮ ਬੁਲਾਓ, ਨਹੀਂ ਬੁਲਾ ਹੋਈ ਹਲੇ ਤੱਕ। ਡੌਗ ਸਕੁਆਡ ਨਹੀਂ ਬੁਲਾ ਹੋਇਆ ਇਹਨਾਂ ਕੋਲੋਂ। ਚਲੋ ਤਾਂ ਮੋਟਰਸਾਈਕਲ ਤੇ ਚੱਲ ਗਏ, ਖਾਂਦੀ ਕਿਹੜੀ ਡੌਗ ਸਕੁਆਡ। ਫੋਰੈਂਸਿਕ ਟੀਮ ਦੇ ਨਾਲ ਉਹਦੇ ਸੈਂਪਲ ਤਾਂ ਲੈਂਦੇ, ਫੇਸ ਤੇ ਲਾਇਆ ਕੀ ਸੀ ਤੇ ਉਦੋਂ ਬਾਅਦ ਮਟਿਆ ਕਹਿੰਦਾ ਹੈ। ਉਹਦੇ ਝੰਡੇ ਲੱਗੇ ਸੀ, ਸਾਰਾ ਕੁਝ ਲੱਗਿਆ ਸੀਗਾ। ਉਹ ਪੁਲਿਸ ਵਾਲੇ।
ਮਿਟਾਇਆ ਪੁਲਿਸ ਵਾਲਿਆਂ ਨੇ। ਮਾੜਾ ਜਿਹਾ ਗੱਲ ਕਰ ਉਧਰ।
ਜਦ ਤੱਕ ਸਾਨੂੰ ਸਹਿਯੋਗ ਨਹੀਂ ਦੋਗੇ, ਅਸੀਂ ਲੱਭ ਪਾਵਾਂਗੇ ਤਾਂ ਸਾਨੂੰ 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 ਨਾ ਕਾਨੂੰਨ ਮੁਤਾਬਕ ਕਾਰਵਾਈ ਕਰੋ ਤਾਂ ਪਲੀਜ਼ ਸਾਨੂੰ ਥੋੜਾ ਫ੍ਰੀ ਛੱਡੋ, ਅਸੀਂ ਲੱਭ।
ਅੱਜ ਜਿਹੜੀ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਬੁੱਤ ਤੇ ਜਿਹੜੀ ਘਿਨਾਉਣੀ ਹਰਕਤ ਹੋਈ ਆ, ਅਸੀਂ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ, ਸਾਰੀਆਂ ਸਭਾਵਾਂ, ਸਾਰੀਆਂ ਡਾਕਟਰ ਅੰਬੇਡਕਰ ਸਭਾਵਾਂ ਇਹਦੀ ਘੋਰ ਨਿੰਦਾ ਕਰਦੇ ਹਾਂ ਤੇ ਇਹ ਵੀ ਅਸੀਂ ਆਪਣੇ ਸਾਰੇ ਭਾਈਚਾਰੇ ਨੂੰ ਇਹ ਸੰਦੇਸ਼ ਦਿੰਦੇ ਹਾਂ ਕਿ ਜੋ ਉਹਦਾ ਮਨਸੂਬਾ ਆ ਆਪਸੀ ਲੜਾਉਣ ਦਾ, ਅਸੀਂ ਉਹ ਪੂਰਾ ਨਹੀਂ ਹੋਣ ਦਿਆਂਗੇ ਤੇ ਸਾਰੇ ਹੀ ਭਾਈਚਾਰੇ ਨੂੰ ਅਸੀਂ ਬੇਨਤੀ ਕਰਦੇ ਵੀ ਆਪਸੀ ਭਾਈਚਾਰਾ ਬਣਾ ਕੇ ਰੱਖਣ।
ਇਹ ਬਹੁਤ ਹ- ਮਨ ਵਲੂੰਧਰੇ ਹੈਗੇ ਆ। ਬਾਰ-ਬਾਰ ਸਮਾਜ ਦੇ ਜਿਹੜੇ ਹੈਗੇ ਆ ਅਕਸ ਨੂੰ ਜਿਹੜੀ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਸਟੈਚੂ ਤੇ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਵੀ ਜਿਹੜਾ ਸੀਗਾ, ਉਸ ਵਕਤ ਜਿਹੜੇ ਹੈਗੇ ਆ ਕੋਝੀਆਂ ਹਰਕਤਾਂ ਕਰਨ ਵਾਲੇ ਉਹ ਵਿਅਕਤੀਆਂ ਨੇ ਕੀਤਾ ਸੀ ਕਾਰਾ। ਉਹ ਬਹੁਤ ਹੀ ਜਲਦੀ ਤੁਹਾਡੇ ਸਾਹਮਣੇ ਫੜੇ ਗਏ ਸੀ ਔਰ ਉਹਨਾਂ ਨੂੰ ਉਹ ਸਲਾਖਾਂ ਦੇ ਪਿੱਛੇ ਭੇਜਿਆ ਆ। ਰਾਤ ਫੇਰ ਜਿਹੜੇ ਹੈਗੇ ਆ ਘਟੀਆ ਹਰਕਤਾਂ ਕਰਨ ਦੇ ਲਈ ਜਿਹੜਾ ਹੈਗਾ ਇੱਥੇ ਉਹ ਇਨਸਾਨ ਪੁੱਜੇ ਆ। ਉਹਨਾਂ ਨੇ ਬਾਬਾ ਸਾਹਿਬ ਦੇ ਸਟੈਚੂ ਨਾਲ ਛੇੜਖਾਨੀ ਕੀਤੀ ਆ ਔਰ ਆਲੇ ਦੁਆਲੇ ਕੰਧਾਂ ਦੇ ਉੱਤੇ ਸਲੋਗਨ ਵੀ ਲਿਖੇ ਹੈਗੇ ਆ।
ਅ, ਪਰੰਤੂ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪ੍ਰਸ਼ਾਸਨ ਦੀ ਤਰਫ ਤੋਂ, ਸਰਕਾਰ ਦੀ ਤਰਫ ਤੋਂ ਕਿ ਬਹੁਤ ਜਲਦੀ ਜਿਹੜੇ ਹੈਗੇ ਆ ਉਹ ਗਲਤ ਅਨਸਰ ਜਿਹੜੇ ਹੈਗੇ ਆ ਫੜੇ ਜਾਣਗੇ ਔਰ ਕਾਨੂੰਨੀ ਕਟਹਿਰੇ ਦੇ ਵਿੱਚ ਉਹਨਾਂ ਨੂੰ ਫੜ ਕੇ ਉਹਨਾਂ ਤੇ ਬਣਦੀ ਕਾਰਵਾਈ ਜਿਹੜੀ ਆ ਉਹ ਕਰਨ ਲਈ ਅਸੀਂ ਸਰਕਾਰ ਔਰ ਪ੍ਰਸ਼ਾਸਨ ਵਚਨਬੱਧ ਹੈ।
ਵੀਡੀਓ ਵਾਇਰਲ ਹੋਈ ਆ, ਉਸ ਸੰਬੰਧੀ ਹਜੇ ਮੌਕੇ ਤੇ ਆਏ ਆ। ਪਿੰਡ ਦੇ ਬੰਦੇ ਇਕੱਠੇ ਹੋਏ ਨੇ ਮੌਤਬਰ, ਪੜਤਾਲ ਕਰਕੇ ਦੇਖਦੇ ਹਾਂ ਕੀ ਹੈ।
ਠੀਕ ਆ, ਤੇ ਸਰ ਇੱਥੇ ਸੀਸੀਟੀ ਕੈਮਰਾ ਵੀ ਲੱਗਾ ਹੋਇਆ, ਉਹਦੀ ਪੜਤਾਲ
ਸਾਰੀ ਹਜੇ ਪੜਤਾਲ ਸ਼ੁਰੂ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਹੀ ਕੰਕਲੂਜਨ ਰਿਪੋਰਟ ਨਿਕਲੇਗੀ।